ਵਡੇਰਿਆਂ ਦਾ
ਬੋਲ ਸਾਚੇ ਦਰਬਾਰ ਕੀ ਜੈ।
ਸਾਡਾ ਫੰਕਸ਼ਨ 23 ਫਰਵਰੀ, ਇਹ ਦਿਨ ਐਤਵਾਰ 25 ਦਾ ਹੈ। ਸਾਰੇ ਪਰਿਵਾਰਾਂ ਨੇ ਆ ਕੇ ਦਰਸ਼ਨ ਪਾਉਣੇ ਆ, ਆਪਣਾ ਆਸ਼ੀਰਵਾਦ ਲੈਣਾ ਵਾ ਵੱਡੇ ਵਡੇਰਿਆਂ ਦਾ। ਇਹੀ ਸਾਡਾ
ਨਿਵੇਦਨ ਹੈ।
ਇਹ ਜਿਹੜੀ ਸੰਸਥਾ ਜੀ ਸਾਡੀ 29 ਸਾਲਾਂ ਤੋਂ
ਸਭ ਪਰਿਵਾਰਾਂ ਨੇ ਆ ਕੇ ਦਰਸ਼ਨ ਪਾਉਣੇ ਆ ਤੇ ਆਸ਼ੀਰਵਾਦ ਲੈਣਾ।
ਹਾਂਜੀ।
ਇਹ ਸਾਡੀ ਜਿਹੜੀ ਸੰਸਥਾ ਜੀ 29 ਸਾਲ ਤੋਂ ਇਹ ਫੰਕਸ਼ਨ ਲਗਾਤਾਰ ਕਰ ਰਹੀ ਹੈ। ਸਾਡੇ ਲੇਟ ਸ੍ਰੀ ਤਾਇਆ ਜੀ ਸਤੀਸ਼ ਕੁਮਾਰ ਕੌੜਾ ਜੀ, ਉਹ ਬੜੇ ਤਨਦੇਹੀ ਨਾਲ ਉਹਨਾਂ ਨੇ ਇਹ ਜਿਹੜਾ ਸੀਗਾ ਫੰਕਸ਼ਨ ਦਾ ਆਰੰਭ ਕੀਤਾ ਸੀਗਾ। ਉਹਨਾਂ ਦੀ ਕਰ ਕਮਲਾਂ ਨਾਲ ਹੀ ਸ਼ੁਰੂ ਕੀਤਾ ਫੰਕਸ਼ਨ ਅਸੀਂ ਇਹ, ਤੇ ਉਹਨਾਂ ਦੇ ਮੈਸੇਜ ਜਿਹੜੇ ਹੈਗੇ ਆ ਆਪਣੇ ਇਹ ਚੀਫ ਪੈਟਰਨ ਆ ਜੀ। ਅੱਗੇ ਵੀ ਇਹਨਾਂ ਦਾ ਸਹਿਯੋਗ ਪੂਰਾ ਰਿਹਾ ਵਾ, ਹੁਣ ਵੀ ਇਹ ਮਤਲਬ ਪੂਰਾ ਯੋਗਦਾਨ ਦੇ ਰਹੇ ਹੈ ਨਾਲ।
ਸਾਡਾ ਜਿਹੜਾ ਸਾਲਾਨਾ ਫੰਕਸ਼ਨ ਆ ਜੀ, ਉਹ 23 ਫਰਵਰੀ ਦਿਨ ਐਤਵਾਰ ਨੂੰ ਆ, 29ਵਾਂ ਸਾਲਾਨਾ ਫੰਕਸ਼ਨ ਆ। ਇਹਦੇ ਬਾਰੇ ਸਾਨੂੰ ਵਿਧੀ ਪੂਰਵਕ ਜਾਣਕਾਰੀ ਦਊਗੇ ਸਾਡੇ ਚੀਫ ਪੈਟਰਨ ਮੰਦਰ ਖਾਨਦਾਨ ਕੌੜਿਆਂ ਕਮੇਟੀ ਦੇ ਤਾਰਾ ਦੇਵੀ ਜੀ। ਤਾਰਾ ਦੇਵੀ ਜੀ ਸਾਡੇ ਸਵਰਗੀ ਮਾਸਟਰ ਜੀ ਦੇ ਘਰੋਂ ਆ। ਤੁਸੀਂ ਦੱਸੋ ਜੀ ਕਿ ਕੀ ਸਾਡੇ ਰੀਤੀ ਰਿਵਾਜ ਆ, ਕਿੱਦਾਂ?
ਸਾਡੇ ਰੀਤੀ ਰਿਵਾਜ ਇਹ ਆ ਕਿ ਸਭ ਤੋਂ ਪਹਿਲਾਂ ਤਾਂ ਸਾਡਾ ਅਸਲ ਤਾਂ ਦੋ ਪਰੌਂਠੀਆਂ ਮਿੱਠੀਆਂ ਤੇ ਅਚਾਰ ਹੁੰਦਾ ਸੀ। ਚਲੋ ਟਾਈਮ ਬਦਲਦਾ ਗਿਆ, ਦੁਨੀਆ ਬਦਲਦੀ ਗਈ, ਅਸੀਂ ਹੋਰ ਚੀਜ਼ਾਂ ਬਣਾ ਲਈਆਂ।
ਜੀ।
ਤੇ ਸਾਡੇ ਸਤੀਆਂ ਦੇ ਇੱਕ ਚੁੰਨੀ, ਬਾਉਲੀ, ਧੂਪ, ਦੋ ਲੱਡੂ ਇਹ ਚੜ੍ਹਦੇ ਆ ਅਸਲ ਤਾਂ।
ਕਈ ਲੋਕ
ਜਿਹੜੇ ਲੋਕ ਸੂਟ ਲਿਆਉਂਦੇ ਆ, ਉਹ ਸੂਟ ਨਹੀਂ ਲਿਆਉਣੇ ਚਾਹੀਦੇ, ਕਿਉਂਕਿ ਸਾਡੀ ਮਾਤਾ ਨੇ ਤਿਆਗਿਆ ਸੀ ਸੂਟ।
ਜੀ।
ਜਦੋਂ ਸਤੀ ਹੋਈ ਆ, ਉਹਨੇ ਸੂਟ ਤਿਆਗਤਾ ਸੀ, ਚੁੰਨੀ ਲਈ ਸੀ, ਉਹਦਾ ਚੋਲਾ ਲਿਆ ਸੀ, ਸੁਭਰ ਚੋਲਾ।
ਅਸੀਂ ਆਪਣੇ ਕੌੜਾ ਪਰਿਵਾਰ ਦੇ ਲੋਕਾਂ ਨੂੰ ਕਹਿੰਦੇ
ਦੇ ਲੋਕਾਂ ਨੂੰ ਬਹੁਤ ਕਿਹਾ ਵਾ ਵੀ ਤੁਸੀਂ ਸੂਟ ਨਾ ਲਿਆਇਆ ਕਰੋ, ਕੋਈ ਸ਼ਿੰਗਾਰ ਦਾ ਸਮਾਨ ਨਾ ਲਿਆਓ, ਕਿਉਂਕਿ ਇਹ ਆਪਣੇ ਵੱਡੇ ਵਡੇਰੇ ਆ। ਉਹ ਜਿਵੇਂ ਆਪਣਾ ਚਿੰਤਪੁਰਨੀ ਜਾਂ ਹੋਰ ਕਿਤੇ ਮਾਤਾ ਦੇ ਜਾਂਦੇ ਆ, ਉਹ ਮਾਤਾ ਵਾ।
ਚੁੰਨੀ ਵੀ ਕਿਹੜੇ ਰੰਗ ਦੀ ਚੜ੍ਹਦੀ ਜੀ?
ਚੁੰਨੀ ਤਾਂ ਹੁਣ ਜਿਹੜੇ ਮਰਜ਼ੀ ਰੰਗ ਦੀ ਲੈ ਆਉਂਦੇ ਆ।
ਨਹੀਂ, ਜ਼ਿਆਦਾ ਹਰੇ ਦੀ।
ਜਾਂ ਆਮ ਹਰੇ ਦੀ ਰੰਗ ਦੀ ਚੜ੍ਹਦੀ ਆ।
ਹਾਂਜੀ।
ਹਰਾ ਰੰਗ ਹੋਵੇ, ਹੋਰ ਕੋਈ ਸੂਟ ਨਾ ਲਿਆਵੇ। ਅਗਰ ਕਿਸੇ ਨੇ ਸੂਟ ਕੋਈ ਲਿਆਉਣਾ ਵੀ ਆ, ਤਾਂ ਉਹ ਸੂਟ ਆਪਦੇ ਕਿਸੇ ਵੱਡੇ ਵਡੇਰੇ ਨੂੰ, ਕੋਈ ਦਾਦੀ, ਸੱਸ, ਕਿਸੇ ਨੂੰ ਦੇ ਦਿਓ, ਉਹ ਤਾਂ ਜਾਊ ਅਲੱਗ, ਪਰ ਜਿਹੜਾ ਸੂਟ ਤੁਸੀਂ ਸਤੀਆਂ ਦੇ ਲਿਆ ਕੇ ਮੱਥਾ ਟੇਕਦੇ ਹੋ, ਉਹ ਸੂਟ ਨਹੀਂ ਲੱਗਦਾ।
ਇੱਥੇ ਨਾ ਚੜ੍ਹਾਓ, ਆਪਣੇ ਘਰ ਦੇ ਵੱਡੇ ਵਡੇਰਿਆਂ ਨੂੰ
ਵੱਡੇ ਵਡੇਰਿਆਂ ਨੂੰ ਕਿਸੇ ਨੂੰ ਸੂਟ ਦੇ ਦਿਓ, ਉਹ ਬਿਹਤਰ ਆ।
ਸਾਡੇ ਨਾਲ ਪ੍ਰਧਾਨ ਜੀ ਰਕੇਸ਼ ਜੀ ਵੀ ਹੈ, ਰਾਕੇਸ਼ ਕੌੜਾ ਜੀ।
ਸਾਡੇ ਨਾਲ ਪ੍ਰਧਾਨ, ਮੇਰੇ ਨਾਲ ਕੋਲੇ ਬੈਠੇ ਆ ਪ੍ਰਧਾਨ ਜੀ ਰਕੇਸ਼, ਵਿਕਰਾਂਤ ਬੈਠਾ, ਗੁਲਸ਼ਨ ਕੌੜਾ ਬੈਠਾ ਵਾ ਵੀ, ਅਸੀਂ ਸਾਰੇ ਬੈਠੇ ਆ, ਸਾਰਿਆਂ ਨੇ ਰਾਏ ਕੀਤੀ ਹੈ ਵੀ ਸੂਟ ਨਾ ਲਿਆਇਆ ਕਰੋ।
ਹਾਂਜੀ, ਤੁਸੀਂ ਪ੍ਰਧਾਨ ਜੀ ਹੁਣ ਦੱਸੋਗੇ ਸਾਰਾ ਆਪਣਾ ਫੰਕਸ਼ਨ ਜਿਹੜਾ 23 ਤਰੀਕ ਨੂੰ ਜੀ।
ਆਪਣਾ ਫੰਕਸ਼ਨ 23 ਤਰੀਕ ਨੂੰ ਆ ਜੀ, ਸਵੇਰ 9 ਵਜੇ ਹਵਨ ਸ਼ੁਰੂ ਹੋਏਗਾ, ਝੰਡਾ ਰਸਮ 11 ਵਜੇ ਹੋਏਗੀ ਭੰਡਾਰਾ 12 ਵਜੇ ਹੈ।
ਜੀ।
ਇਨ ਬਿਟਵੀਨ ਅਸੀਂ ਪਹਿਲੀ ਡਾਇਰੈਕਟਰੀ ਕੌੜਾ ਪਰਿਵਾਰਾਂ ਦੀ 23 ਫਰਵਰੀ ਨੂੰ ਰਿਲੀਜ਼ ਕਰਾਂਗੇ ਤੇ ਹੁੰਮ ਹੁਮਾ ਕੇ ਸਾਰੇ ਪਰਿਵਾਰ ਪਹੁੰਚਣ ਤੇ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈਕਾਰਾ ਬੜੇ ਵਡੇਰਿਆਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਔਰ ਤੁਸੀਂ ਹਵਨ ਜਿਹੜਾ ਕਰਦੇ ਹੋ ਤਾਂ ਹਰ ਮਹੀਨੇ 'ਚ?
ਹਵਨ ਹਰ ਮਹੀਨੇ ਵੀ ਹੁੰਦਾ ਹੈ, ਜਾਣੀ ਇਹ ਵੀ ਮਹੀਨੇ ਦਾ ਹਵਨ ਹੀ ਹੈ, ਫਰਵਰੀ ਦੇ ਮਹੀਨੇ ਦਾ। ਤੇ ਲਗਾਤਾਰ ਅਸੀਂ ਹਰ ਮਹੀਨੇ ਮੱਸਿਆ ਦੇ ਲਾਗੇ ਜਿਹੜਾ ਐਤਵਾਰ ਪੈਂਦਾ ਵਾ, ਉਸ ਨੂੰ ਹਵਨ ਕਰੀਦਾ ਜੀ। ਸਭੀ ਲੋਕਾਂ ਨੂੰ ਗੁਜ਼ਾਰਿਸ਼ ਹੈ ਵੀ ਆਪਣਾ ਜੋ ਆਉਣ ਤੇ ਉੱਥੇ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਐਤਕੀਂ 29ਵਾਂ ਸਾਲਾਨਾ।
ਐਤਕੀਂ 29ਵਾਂ, ਹਾਂ, ਸਾਲਾਨਾ ਫੰਕਸ਼ਨ ਹੈ ਸਾਡਾ।
ਜੈਕਾਰਾ ਲਾਓ ਤੇ ਇਜਾਜ਼ਤ ਲਓ ਜੀ।
ਜੈਕਾਰਾ ਬੜੇ ਵਡੇਰਿਆਂ ਦਾ।
ਬੋਲ ਸਾਚੇ ਦਰਬਾਰ ਕੀ ਜੈ। ਕੀ ਜੈ।
ਕੁਲ ਦੇਵੀ ਸਤੀ ਸਤਵੰਤੀ ਉੱਤਮ ਸਤੀ ਮਾਤਾ ਜੀ ਕੀ ਜੈ।
ਜੈ।
ਔਰ ਸਾਰੇ ਕੌੜਾ ਪਰਿਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਾਡਾ ਕੌੜਾ ਪਰਿਵਾਰ ਮਿਲਨ ਫੰਕਸ਼ਨ 23 ਫਰਵਰੀ 2025 ਨੂੰ ਦਿਨ ਐਤਵਾਰ ਨੂੰ ਹੋ ਰਿਹਾ ਹੈ। ਸਾਰੇ ਪਰਿਵਾਰ ਜੋ 23 ਫਰਵਰੀ ਨੂੰ ਸਵੇਰ 8 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਫੰਕਸ਼ਨ ਚੱਲੇਗਾ ਤੇ ਸਭੀ ਪਰਿਵਾਰ ਉੱਥੇ ਪਹੁੰਚਣ। ਹੁਣ ਸਾਡੇ ਚੀਫ ਪੈਟਰਨ ਸ਼੍ਰੀਮਤੀ ਤਾਰਾਵਤੀ ਜੀ ਆਪ ਦੇ ਵਿੱਚ ਰੂਬਰੂ ਹੋਣਗੇ।